ਭੁੱਲ ਕੇ ਵੀ ਨਾ ਚੁੱਕ ਲੈਣਾ ਇਸ ਨੰਬਰ ਤੋਂ ਆਉਣ ਵਾਲੀ Call। ਹੋ ਰਹੀ ਹੈ ਵੱਡੇ ਲੈਵਲ ਵਾਲੀ ਠੱਗੀ, ਗੈਰ ਕਾਨੂੰਨੀ ਤਰੀਕੇ ਨਾਲ ਹੋ ਰਹੀ ਹੈ ਮੋਬਾਈਲ ਨੰਬਰਾਂ ਦੀ ਵਰਤੋਂ। ਸਾਵਧਾਨ ਹੋ ਜਾਓ, ਸੁਣੋ ਪੂਰੀ ਖਬਰ। ਦੱਸਿਆ ਜਾ ਰਿਹਾ ਹੈ ਕਿ ਇੱਕ ਨੰਬਰ ਹੈ ਜਿਹੜੀ ਸ਼ੁਰੂਆਤ ਇਸ ਨੰਬਰ ਤੋਂ ਹੁੰਦੀ ਹੈ, ਇਹ ਫੋਨ ਕਦੇ ਨਹੀਂ ਚੁੱਕਣਾ, ਚਾਹੇ WhatsApp ਕਾਲ ਤੋਂ ਆਵੇ, ਕਿਉਂਕਿ ਇਹ ਵਿਦੇਸ਼ ਤੋਂ ਆਉਣ ਵਾਲੀਆਂ ਕਾਲਾਂ ਨੇ ਜੋ ਕਿ ਗੈਰ ਕਾਨੂੰਨੀ ਤਰੀਕੇ ਦੇ ਨਾਲ ਲੋਕ ਮੋਬਾਈਲ ਨੰਬਰਸ ਦੀ ਵਰਤੋਂ ਕਰ ਰਹੇ ਨੇ। ਬਹੁਤ ਵੱਡੇ ਲੈਵਲ ਤੇ ਇਹ ਠੱਗੀ ਹੋ ਰਹੀ ਹੈ। ਜਿਵੇਂ ਜਿਵੇਂ ਡਿਜੀਟਲ ਸਮਾਰਟਫੋਨਸ ਹੋ ਗਏ ਜਾਂ ਫਿਰ ਡਿਜੀਟਲ ਤਰੀਕੇ ਦੇ ਨਾਲ ਲੈਣ ਦੇਣ ਹੋ ਗਿਆ ਪੈਸੇ ਦਾ, ਇਹ ਵੱਧਦਾ ਜਾ ਰਿਹਾ ਤੇ ਉਸ ਦੇ ਨਾਲ ਹੀ ਸਕੈਮ ਵੀ ਵੱਧਦੇ ਹੀ ਜਾ ਰਹੇ ਨੇ। ਕਿ ਤੁਹਾਨੂੰ ਵੀ ਇਸ ਨੰਬਰ ਤੋਂ ਕਾਲ ਆਉਂਦੀ ਹੈ ਤਾਂ ਤੁਸੀਂ ਦੱਸ ਸਕਦੇ ਹੋ ਕਮੈਂਟਾਂ ਰਾਹੀਂ, ਤੇ ਇਸ ਤੋਂ ਕਿਵੇਂ ਬਚਣਾ ਹੈ। ਇਸ ਕਾਲ ਨੂੰ ਕਦੇ ਨਹੀਂ ਚੱਕਣਾ, ਕਿਉਂਕਿ ਇਹ ਸਰਕਾਰੀ ਅਧਿਕਾਰੀਆਂ ਦੀ ਨਕਲ ਕਰ ਰਹੇ ਨੇ ਕੁਝ ਲੋਕ ਇਸ ਨੰਬਰ ਤੋਂ ਕਾਲ ਕਰਕੇ, ਕਿਉਂਕਿ ਲੋਕ ਜਿਹੜੇ ਭੋਲੇ ਭਾਲੇ ਲੋਕ ਹੁੰਦੇ ਨੇ ਉਹ ਵਿਸ਼ਵਾਸ ਕਰ ਲੈਂਦੇ ਨੇ, ਫੋਨ ਚੱਕ ਲੈਂਦੇ ਨੇ, ਤਾਂ ਉਹਨਾਂ ਦੇ ਨਾਲ ਠੱਗੀ ਹੋ ਜਾਂਦੀ ਹੈ। ਵੱਡੇ ਲੈਵਲ ਤੇ ਉਹਨਾਂ ਦੇ ਨਾਲ ਸਕੈਮ ਹੋ ਰਿਹਾ ਹੈ, ਕਿਉਂਕਿ ਜਿਵੇਂ ਜਿਵੇਂ ਟਾਈਮ ਲੰਘਦਾ ਜਾ ਰਿਹਾ, ਅੱਗੇ ਅਪਡੇਟ ਹੁੰਦਾ ਜਾ ਰਿਹਾ ਸਭ ਕੁਝ, ਤਾਂ ਸਕੈਮਰ ਜਿਹੜੇ ਨੇ, ਠੱਗ ਵੀ ਨੇ, ਉਹ ਵੀ ਅਪਡੇਟ ਹੁੰਦੇ ਜਾ ਰਹੇ ਨੇ। ਤਾਂ ਸੰਚਾਰ ਮੰਤਰਾਲੇ ਦੇ ਦੂਰ ਸੰਚਾਰ ਵਿਭਾਗ ਨੇ ਸ਼ੁੱਕਰਵਾਰ ਨੂੰ ਇੱਕ ਐਡਵਾਈਜ਼ਰੀ ਜਾਰੀ ਕਰਕੇ ਉਪਭੋਗਤਾਵਾਂ ਨੂੰ ਚੇਤਾਵਨੀ ਦਿੱਤੀ ਕਿ DOT ਦੇ ਨਾਮ ਦੇ ਉੱਤੇ ਕਾਲਾਂ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਵਿੱਚ ਉਪਭੋਗਤਾਵਾਂ ਨੂੰ ਧਮਕੀ ਦਿੱਤੀ ਜਾ ਰਹੀ ਹੈ ਕਿ ਉਹਨਾਂ ਦੇ ਮੋਬਾਈਲ ਨੰਬਰਾਂ ਨੂੰ ਡਿਸਕਨੈਕਟ ਕਰ ਦਿੱਤਾ ਜਾਵੇਗਾ ਜਾਂ ਉਹਨਾਂ ਦੇ ਮੋਬਾਈਲ ਨੰਬਰਾਂ ਦੀ ਕਿਸੇ ਗੈਰ ਕਾਨੂੰਨੀ ਢੰਗ ਦੇ ਨਾਲ ਦੁਰਵਰਤੋਂ ਕੀਤੀ ਜਾ ਰਹੀ ਹੈ। ਤਾਂ ਇਹ ਗਤੀਵਿਧੀਆਂ ਜਿਹੜੀਆਂ ਨੇ ਇਹ ਕੀਤੀਆਂ ਜਾ ਰਹੀਆਂ ਨੇ। DOT ਨੇ ਉਹਨਾਂ ਨੂੰ ਵਿਦੇਸ਼ੀ ਮੂਲ ਦੇ ਮੋਬਾਈਲ ਨੰਬਰਾਂ, ਜਿਵੇਂ ਕਿ ਤੋਂ ਸ਼ੁਰੂ ਹੋਣ ਵਾਲੇ ਨੰਬਰ ਨੇ, ਇਹ ਨੰਬਰਾਂ ਤੋਂ WhatsApp ਕਾਲਸ ਬਾਰੇ ਵੀ ਸਾਵਧਾਨ ਕੀਤਾ ਗਿਆ ਹੈ, ਤੇ ਜਿਸ ਦੇ ਵਿੱਚ ਅਜਿਹੇ ਤੱਤ ਹੁੰਦੇ ਨੇ ਜੋ ਸਰਕਾਰੀ ਅਧਿਕਾਰੀਆਂ ਦੀ ਨਕਲ ਕਰ ਰਹੇ ਨੇ ਅਤੇ ਲੋਕਾਂ ਨੂੰ ਧੋਖਾ ਦੇ ਰਹੇ ਨੇ। ਕਿ ਤੁਹਾਨੂੰ ਵੀ ਇਸ ਨੰਬਰ ਤੋਂ ਫੋਨ ਆਇਆ ਕਦੀ ਤਾਂ ਜ਼ਰੂਰ ਤੁਸੀਂ ਦੱਸੋ, ਤੇ ਅੱਗੋਂ ਦੀ ਕਦੀ ਵੀ ਇਸ ਤਰੀਕੇ ਦੇ ਵਿਦੇਸ਼ੀ ਨੰਬਰਾਂ ਤੋਂ ਕਾਲ ਆਵੇ ਤਾਂ ਕਦੀ ਵੀ ਨਹੀਂ ਚੱਕਣੀ। ਇਸ ਖਬਰ ਨੂੰ ਸਾਰਿਆਂ ਨਾਲ ਸ਼ੇਅਰ ਕਰਕੇ ਜ਼ਰੂਰ ਸਾਵਧਾਨ ਕਰ ਦਿਓ। ਦੱਸਿਆ ਜਾ ਰਿਹਾ ਹੈ ਕਿ ਇੱਕ ਨੰਬਰ ਹੈ ਜਿਹੜੀ ਸ਼ੁਰੂਆਤ ਇਸ ਨੰਬਰ ਤੋਂ ਹੁੰਦੀ ਹੈ, ਇਹ ਫੋਨ ਕਦੇ ਨਹੀਂ ਚੁੱਕਣਾ, ਚਾਹੇ WhatsApp ਕਾਲ ਤੋਂ ਆਵੇ, ਕਿਉਂਕਿ ਇਹ ਵਿਦੇਸ਼ ਤੋਂ ਆਉਣ ਵਾਲੀਆਂ ਕਾਲਾਂ ਨੇ ਜੋ ਕਿ ਗੈਰ ਕਾਨੂੰਨੀ ਤਰੀਕੇ ਦੇ ਨਾਲ ਲੋਕ ਮੋਬਾਈਲ ਨੰਬਰਸ ਦੀ ਵਰਤੋਂ ਕਰ ਰਹੇ ਨੇ। ਬਹੁਤ ਵੱਡੇ ਲੈਵਲ ਤੇ ਇਹ ਠੱਗੀ ਹੋ ਰਹੀ ਹੈ। ਜਿਵੇਂ ਜਿਵੇਂ ਡਿਜੀਟਲ ਸਮਾਰਟਫੋਨਸ ਹੋ ਗਏ ਜਾਂ ਫਿਰ ਡਿਜੀਟਲ ਤਰੀਕੇ ਦੇ ਨਾਲ ਲੈਣ ਦੇਣ ਹੋ ਗਿਆ ਪੈਸੇ ਦਾ, ਇਹ ਵੱਧਦਾ ਜਾ ਰਿਹਾ ਤੇ ਉਸ ਦੇ ਨਾਲ ਹੀ ਸਕੈਮ ਵੀ ਵੱਧਦੇ ਹੀ ਜਾ ਰਹੇ ਨੇ। ਕਿ ਤੁਹਾਨੂੰ ਵੀ ਇਸ ਨੰਬਰ ਤੋਂ ਕਾਲ ਆਉਂਦੀ ਹੈ ਤਾਂ ਤੁਸੀਂ ਦੱਸ ਸਕਦੇ ਹੋ ਕਮੈਂਟਾਂ ਰਾਹੀਂ, ਤੇ ਇਸ ਤੋਂ ਕਿਵੇਂ ਬਚਣਾ ਹੈ। ਇਸ ਕਾਲ ਨੂੰ ਕਦੇ ਨਹੀਂ ਚੱਕਣਾ, ਕਿਉਂਕਿ ਇਹ ਸਰਕਾਰੀ ਅਧਿਕਾਰੀਆਂ ਦੀ ਨਕਲ ਕਰ ਰਹੇ ਨੇ ਕੁਝ ਲੋਕ ਇਸ ਨੰਬਰ ਤੋਂ ਕਾਲ ਕਰਕੇ, ਕਿਉਂਕਿ ਲੋਕ ਜਿਹੜੇ ਭੋਲੇ ਭਾਲੇ ਲੋਕ ਹੁੰਦੇ ਨੇ ਉਹ ਵਿਸ਼ਵਾਸ ਕਰ ਲੈਂਦੇ ਨੇ, ਫੋਨ ਚੱਕ ਲੈਂਦੇ ਨੇ, ਤਾਂ ਉਹਨਾਂ ਦੇ ਨਾਲ ਠੱਗੀ ਹੋ ਜਾਂਦੀ ਹੈ। ਵੱਡੇ ਲੈਵਲ ਤੇ ਉਹਨਾਂ ਦੇ ਨਾਲ ਸਕੈਮ ਹੋ ਰਿਹਾ ਹੈ, ਕਿਉਂਕਿ ਜਿਵੇਂ ਜਿਵੇਂ ਟਾਈਮ ਲੰਘਦਾ ਜਾ ਰਿਹਾ, ਅੱਗੇ ਅਪਡੇਟ ਹੁੰਦਾ ਜਾ ਰਿਹਾ ਸਭ ਕੁਝ, ਤਾਂ ਸਕੈਮਰ ਜਿਹੜੇ ਨੇ, ਠੱਗ ਵੀ ਨੇ, ਉਹ ਵੀ ਅਪਡੇਟ ਹੁੰਦੇ ਜਾ ਰਹੇ ਨੇ। ਤਾਂ ਸੰਚਾਰ ਮੰਤਰਾਲੇ ਦੇ ਦੂਰ ਸੰਚਾਰ ਵਿਭਾਗ ਨੇ ਸ਼ੁੱਕਰਵਾਰ ਨੂੰ ਇੱਕ ਐਡਵਾਈਜ਼ਰੀ ਜਾਰੀ ਕਰਕੇ ਉਪਭੋਗਤਾਵਾਂ ਨੂੰ ਚੇਤਾਵਨੀ ਦਿੱਤੀ ਕਿ DOT ਦੇ ਨਾਮ ਦੇ ਉੱਤੇ ਕਾਲਾਂ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਵਿੱਚ ਉਪਭੋਗਤਾਵਾਂ ਨੂੰ ਧਮਕੀ ਦਿੱਤੀ ਜਾ ਰਹੀ ਹੈ ਕਿ ਉਹਨਾਂ ਦੇ ਮੋਬਾਈਲ ਨੰਬਰਾਂ ਨੂੰ ਡਿਸਕਨੈਕਟ ਕਰ ਦਿੱਤਾ ਜਾਵੇਗਾ ਜਾਂ ਉਹਨਾਂ ਦੇ ਮੋਬਾਈਲ ਨੰਬਰਾਂ ਦੀ ਕਿਸੇ ਗੈਰ ਕਾਨੂੰਨੀ ਢੰਗ ਦੇ ਨਾਲ ਦੁਰਵਰਤੋਂ ਕੀਤੀ ਜਾ ਰਹੀ ਹੈ। ਤਾਂ ਇਹ ਗਤੀਵਿਧੀਆਂ ਜਿਹੜੀਆਂ ਨੇ ਇਹ ਕੀਤੀਆਂ ਜਾ ਰਹੀਆਂ ਨੇ। DOT ਨੇ ਉਹਨਾਂ ਨੂੰ ਵਿਦੇਸ਼ੀ ਮੂਲ ਦੇ ਮੋਬਾਈਲ ਨੰਬਰਾਂ, ਜਿਵੇਂ ਕਿ ਤੋਂ ਸ਼ੁਰੂ ਹੋਣ ਵਾਲੇ ਨੰਬਰ ਨੇ, ਇਹ ਨੰਬਰਾਂ ਤੋਂ WhatsApp ਕਾਲਸ ਬਾਰੇ ਵੀ ਸਾਵਧਾਨ ਕੀਤਾ ਗਿਆ ਹੈ ਤੇ ਜਿਸ ਦੇ ਵਿੱਚ ਅਜਿਹੇ ਤੱਤ ਹੁੰਦੇ ਨੇ ਜੋ ਸਰਕਾਰੀ ਅਧਿਕਾਰੀਆਂ ਦੀ ਨਕਲ ਕਰ ਰਹੇ ਨੇ ਅਤੇ ਲੋਕਾਂ ਨੂੰ ਧੋਖਾ ਦੇ ਰਹੇ ਨੇ। ਕਿ ਤੁਹਾਨੂੰ ਵੀ ਇਸ ਨੰਬਰ ਤੋਂ ਫੋਨ ਆਇਆ ਕਦੀ ਤਾਂ ਜ਼ਰੂਰ ਤੁਸੀਂ ਦੱਸੋ ਤੇ ਅੱਗੋਂ ਦੀ ਕਦੀ ਵੀ ਇਸ ਤਰੀਕੇ ਦੇ ਵਿਦੇਸ਼ੀ ਨੰਬਰਾਂ ਤੋਂ ਕਾਲ ਆਵੇ ਤਾਂ ਕਦੀ ਵੀ ਨਹੀਂ ਚੱਕਣੀ। ਇਸ ਖਬਰ ਨੂੰ ਸਾਰਿਆਂ ਨਾਲ ਸ਼ੇਅਰ ਕਰਕੇ ਜ਼ਰੂਰ ਸਾਵਧਾਨ ਕਰ ਦਿਓ।